ਅੱਠ ਦਸੰਬਰ ਨੂੰ ਕਿਸਾਨ ਅਤੇ ਸਮੂਹਿਕ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੇ ਸਬੰਧ ਵਿੱਚ ਰਈਆ ਵਿੱਚ ਧਰਨਾ ਲਗਾਇਆ ਗਿਆ, ਜਿਸ ਵਿੱਚ ਪਟਵਾਰ ਯੂਨੀਅਨ ਦੇ ਨੁਮਾਇੰਦਿਆਂ ਨੇ ਵੀ ਸ਼ਿਰਕਤ ਕੀਤੀ ਅਤੇ ਮੋਦੀ ਵੱਲੋਂ ਬਣਾਏ ਗਏ ਲੋਕ ਮਾਰੂ ਕਾਨੂੰਨ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। P C N News T V ਤੋਂ ਪੱਤਰਕਾਰ ਤੇਜਿੰਦਰਪਾਲ ਸਿੰਘ ਅਤੇ ਬਲਰਾਜ ਰਾਜਾ ਦੀ ਖਾਸ ਰਿਪੋਰਟ।
ਜਿੰਦਾਬਾਦ, ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਵਿਰੋਧੀ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਿਸਾਨ ਵਿਰੋਧੀ ਬਣਾਏ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੜਦੇ ਲੋਕ ਜਿੰਦਾਬਾਦ।
ਅੱਜ ਜੋ ਪੰਜਾਬ ਬੰਦ ਦਾ ਜੋ ਸੱਦਾ ਦਿੱਤਾ ਗਿਆ, ਸਾਰੇ ਭਾਰਤ ਦੇ ਵਿੱਚ ਅੱਜ ਕਿਸਾਨ ਯੂਨੀਅਨ ਜਿਹੜੀਆਂ ਏਕਤਾ, ਟੀਚਰ ਸਾਹਿਬਾਨ ਸਾਰਿਆਂ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ, ਸਰ, ਅੱਜ ਕਿਹੜੇ ਸਬੰਧ 'ਚ ਦਿੱਤਾ ਜਾ ਰਿਹਾ ਜੀ?
ਇਹ ਕੇਂਦਰ ਦੀ ਮੋਦੀ ਸਰਕਾਰ ਨੇ ਜਿਹੜੇ ਸਤੰਬਰ ਦੋ ਹਜ਼ਾਰ ਵੀਹ ਦੇ ਵਿੱਚ ਤਿੰਨ ਕ- ਕਾਲੇ ਕਾਨੂੰਨ ਜਿਹੜੇ ਆ ਸੰਸਦ ਦੇ ਅੰਦਰ ਬਹੁਤ ਧੱਕੇ ਦੇ ਨਾਲ ਪਾਸ ਕੀਤੇ ਆ, ਉਹਨਾਂ ਦੇ ਵਿਰੋਧ ਵਿੱਚ ਪੰਜਾਬ ਦੇ ਕਿਸਾਨ ਤੇ ਦੇਸ਼ ਦੇ ਕਿਸਾਨ ਪਿਛਲੇ ਛੇ ਮਹੀਨੇ ਤੋਂ ਲੜ ਰਹੇ ਆ ਤੇ ਪਿਛਲੇ ਢਾਈ ਮਹੀਨੇ ਤੋਂ ਲਗਾਤਾਰ ਪੱਕੇ ਮੋਰਚਿਆਂ 'ਚ ਬੈਠੇ ਹੋਏ ਆ। ਉਹਨਾਂ ਕਿਸਾਨਾਂ ਵੱਲੋਂ ਛੱਬੀ ਸਤਾਈ ਨਵੰਬਰ ਤੋਂ ਦਿੱਲੀ ਵਿਖੇ ਜਿਹੜੀ ਰੈਲੀ ਕਰਨੀ ਸੀ, ਉਹਦੇ ਤੇ ਹਰਿਆਣਾ ਦੀ ਭਾਜਪਾ ਖੱਟੜ ਸਰਕਾਰ ਵੱਲੋਂ ਤੇ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਬਹੁਤ ਵੱਡਾ ਹਮਲਾ ਕੀਤਾ ਗਿਆ। ਲੋਕਤੰਤਰ ਦੀਆਂ ਧੱਜੀਆਂ ਉਡਾਉਂਦਿਆਂ ਹੋਇਆਂ ਕਿਸਾਨਾਂ ਨੂੰ ਉੱਥੇ ਜਾਣ ਤੋਂ ਰੋਕਿਆ ਗਿਆ। ਕਿਸਾਨ ਸਾਰੀਆਂ ਰੋਕਾਂ ਤੋੜਦੇ ਹੋਏ ਦਿੱਲੀ ਦੇ ਚਾਰ ਚੁਫੇਰੇ ਜਿੰਨੇ ਵੱਖ-ਵੱਖ ਬਾਰਡਰ ਨੇ, ਜਿਹੜਾ ਆਪਣੇ ਵਾਲਾ ਇਧਰੋਂ ਬਾਰਡਰ ਜਾਂਦਾ ਏ ਅੰਮ੍ਰਿਤਸਰ ਅੰਬਾਲਾ ਰੋਡ ਤੋਂ ਸਿੰਘੂ ਬਾਰਡਰ, ਉਹਦੇ ਤੇ ਲੱਖਾਂ ਦੀ ਗਿਣਤੀ ਵਿੱਚ ਕਿਸਾਨ, ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ, ਟਰਾਲੀਆਂ, ਵੱਡੇ ਟਰੱਕ, ਬੱਸਾਂ, ਉਹਨਾਂ ਦੇ ਵਿੱਚ ਕਿਸਾਨ ਜਿਹੜੇ ਉੱਥੇ ਆਪਣਾ ਸਮਾਜਵਾਦੀ ਪਿੜ ਬਣਾ ਕੇ ਬੈਠੇ ਆ। ਦੇਸ਼ ਦੇ ਹਰੇਕ ਤਬਕੇ ਵੱਲੋਂ ਇਹਨਾਂ ਕਿਸਾਨਾਂ ਦਾ ਸਮਰਥਨ ਕੀਤਾ ਜਾ ਰਿਹਾ, ਪਰ ਕੇਂਦਰ ਦੀ ਮੋਦੀ ਸਰਕਾਰ ਜਿਹੜੀ ਹੁਣ ਤੱਕ ਕਿਸਾਨਾਂ ਦੇ ਨਾਲ ਪੰਜ ਮੀਟਿੰਗਾਂ ਕਰ ਚੁੱਕੀ ਹੈ, ਉਹ ਆਪਣੀ ਇਸ ਅੜੀ ਤੇ ਅੜੀ ਹੋਈ ਹੈ ਵੀ ਉਹ ਕਾਨੂੰਨ ਵਾਪਸ ਲੈਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਦੇਸ਼ ਦੇ ਅੰਦਰ ਕਿਸਾਨਾਂ ਦੇ ਵਿੱਚ ਤੇ ਕਿਸਾਨਾਂ ਦੇ ਨਾਲ ਨਾਲ ਜਿੰਨੇ ਵੀ ਹੋਰ ਤਬਕੇ ਨੇ, ਉਹਦੇ ਵਿੱਚ ਮਜ਼ਦੂਰ, ਮੁਲਾਜ਼ਮ, ਟਰੱਕ ਯੂਨੀਅਨਾਂ, ਦੁਕਾਨਦਾਰ, ਵਪਾਰੀ, ਆੜ੍ਹਤੀਏ, ਵਿਦਿਆਰਥੀ, ਨੌਜਵਾਨ, ਔਰਤਾਂ, ਦੇਸ਼ ਦਾ ਹਰ ਕੋਨਾ ਤੇ ਹਰ ਵਰਗ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਤੁਰਿਆ ਹੋਇਆ ਹੈ। ਤੇ ਉਹਦੇ ਸਪੋਰਟ ਦੇ ਵਿੱਚ ਅੱਜ ਪੂਰੇ ਭਾਰਤ ਅਹ ਭਰ ਦੇ ਵਿੱਚ ਜਿਹੜਾ ਦਿੱਲੀ ਦਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹਦੇ ਵਿੱਚ ਪੰਜ ਸੌ ਤੋਂ ਵਧੇਰੇ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਤੇ ਪੰਜਾਬ ਦੇ ਅੰਦਰ ਇਕੱਤੀ ਜਥੇਬੰਦੀਆਂ ਦਾ ਕਿਸਾਨ ਕਿਸਾਨ ਸੰਗਠਨ ਹੈ, ਜਿਹੜੀ ਤਾਲਮੇਲ ਕਮੇਟੀ ਇਕੱਤੀ ਜਥੇਬੰਦੀਆਂ ਦੀ ਬਣੀ ਹੈ, ਇਹਨਾਂ ਵੱਲੋਂ ਸਾਂਝੇ ਤੌਰ ਤੇ ਭਾਰਤ ਬੰਦ ਦਾ ਸੱਦਾ ਹੈ। ਤੇ ਅੱਜ ਪੂਰੇ ਭਾਰਤ ਭਰ ਦੇ ਅੰਦਰ ਤਕਰੀਬਨ ਛੇ ਸੌ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੇ ਆਪ ਮੁਹਾਰੇ ਬੰਦ ਕੀਤਾ ਹੈ। ਸਾਰੀ ਟਰਾਂਸਪੋਰਟ ਬੰਦ ਹੈ, ਰੇਲਵੇ ਬੰਦ ਹੈ, ਦੁਕਾਨਾਂ ਬੰਦ ਨੇ, ਕਾਰੋਬਾਰ ਬੰਦ ਹੈ, ਸਰਕਾਰੀ ਤੇ ਪਬਲਿਕ ਸੈਕਟਰ ਦੇ ਪ੍ਰਾਈਵੇਟ ਅਦਾਰੇ ਬੰਦ ਨੇ। ਤੇ।
ਪ੍ਰਧਾਨ ਜੀ, ਜਿਵੇਂ ਕਿ ਲੋਕਡਾਊਨ ਦੇ ਦੌਰਾਨ ਮਹਾਮਾਰੀ ਦੇ ਕਾਰਨ ਕਾਫੀ ਮਾਰਕੀਟ ਐਵੇਂ ਦੀ ਜਿਹੜਾ ਕਿ ਭਰਵਾਂ ਹੁੰਗਾਰਾ ਨਹੀਂ ਮਿਲਿਆ ਸੀ, ਪੰਜਾਬ ਪੁਲਿਸ ਨੇ ਬੜੇ ਧੱਕੇ ਦੇ ਨਾਲ ਦੁਕਾਨਾਂ ਬੰਦ ਕਰਵਾਈਆਂ ਗਈਆਂ। ਜਿਵੇਂ ਕਿ ਕਿਸਾਨ ਮੋਰਚਾ ਦਿੱਲੀ ਵਿਖੇ ਲੱਗਾ ਹੋਇਆ ਹੈ, ਸਾਰੇ ਪੰਜਾਬ 'ਚ ਵੀ ਲੱਗਾ ਹੋਇਆ। ਅੱਜ ਤੁਹਾਨੂੰ ਜਿਵੇਂ ਕਿ ਦੁਕਾਨਾਂ ਆਣ ਕੇ ਤੁਸੀਂ ਦੇਖੀਆਂ, ਬਾਜ਼ਾਰ, ਮਾਰਕੀਟਾਂ, ਪਿੰਡਾਂ ਦੇ ਕਸਬੇ ਸਾਰੇ ਬੰਦ ਨੇ, ਉਹਦੇ ਬਾਰੇ ਕੀ ਕਹਿਣਾ ਜੀ?
ਮੈਂ ਪ੍ਰਕਾਸ਼ ਸਿੰਘ ਥੋਥੀਆਂ, ਕਿਰਤੀ ਕਿਸਾਨ ਯੂਨੀਅਨ ਦਾ ਅੰਮ੍ਰਿਤਸਰ ਜ਼ਿਲ੍ਹੇ ਦਾ ਪ੍ਰੈਸ ਸੈਕਟਰੀ। ਇੱਥੇ ਜਿਹੜੀ ਆ ਸਮੁੱਚੀ ਮਾਰਕੀਟ ਆ, ਜਿਹੜੇ ਇਹਦੇ ਨਾਲ ਆਪਣੇ ਲੱਗਦੇ ਰਈਏ ਦੀ ਮਾਰਕੀਟ ਆ, ਖਿਲਚੀਆਂ ਦੀ ਮਾਰਕੀਟ ਆ, ਟਾਂਗਰੇ ਦੀ ਮਾਰਕੀਟ ਆ, ਬਿਆਸ, ਬਾਬਾ ਬਕਾਲਾ ਜਾਂ ਕੋਈ ਵੀ ਹੋਰ ਜਿੰਨੇ ਵੀ ਪਿੰਡਾਂ ਦੀਆਂ ਛੋਟੀਆਂ ਮੋਟੀਆਂ ਮਾਰਕੀਟਾਂ, ਸਮੁੱਚੀ ਮਾਰਕੀਟ ਜਿਹੜੀ ਆ ਉਹ ਆਪਣੇ ਆਪ ਤੌਰ ਤੇ ਹੀ ਲੋਕਾਂ ਨੇ ਸਿਰਫ ਸਾਡੇ ਇੱਕ ਸੱਦੇ ਦੇ ਕਾਲ ਦੇ ਉੱਤੇ ਹੀ ਆਪਣੇ ਆਪ ਤੌਰ ਤੇ ਬੰਦ ਕਰਕੇ ਅੱਜ ਦੇ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ ਔਰ ਲਗਭਗ ਮੋਦੀ ਸਰਕਾਰ ਨੂੰ ਪੂਰੀ ਵੰਗਾਰ ਦਿੱਤੀ ਲੋਕਾਂ ਨੇ। ਹੁਣ ਇਹ ਘੋਲ ਜਿਹੜਾ ਇਕੱਲੇ ਕਿਸਾਨਾਂ ਦਾ ਘੋਲ ਨਹੀਂ ਰਹਿ ਗਿਆ, ਇਹ ਸਮੁੱਚੇ ਲੋਕਾਂ ਦਾ ਘੋਲ ਬਣ ਗਿਆ ਤੇ ਜਦ ਤੱਕ ਇਹ ਘੋਲ ਜਿੱਤਿਆ ਨਹੀਂ ਜਾਂਦਾ ਤਦ ਤੱਕ ਇਹ ਮੋਰਚਾ ਵਾਪਸ ਨਹੀਂ ਹੋਣਾ, ਇਹ ਵੱਖ-ਵੱਖ ਪੜਾਵਾਂ ਚੋਂ ਲੰਘਦਾ ਰਹੂਗਾ ਜੀ।
ਜਿਵੇਂ ਕਿ ਕੱਲ ਨੌਂ ਤਰੀਕ ਨੂੰ ਇੱਕ ਮੀਟਿੰਗ ਲਿਖੀ ਗਈ, ਉਹਦੇ ਵਿੱਚ ਤੁਹਾਨੂੰ ਕੋਈ ਭਰਵਾਂ ਹੁੰਗਾਰਾ ਮਿਲ ਸਕਦਾ ਜੀ?
ਸਾਨੂੰ ਮੀਟਿੰਗਾਂ ਤੋਂ ਕੋਈ ਬਹੁਤੀ ਆਸ ਨਹੀਂ, ਜਿਸ ਤਰ੍ਹਾਂ ਦੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਜੋ ਸਰਕਾਰ ਨੇ ਸਾਡੇ ਨਾਲ ਕੀਤਾ, ਸਾਨੂੰ ਮੀਟਿੰਗਾਂ ਤੋਂ ਬਹੁਤੀ ਆਸ ਨਹੀਂ। ਸਾਨੂੰ ਆਸ ਆ ਲੋਕਾਂ ਦੇ ਏਕੇ ਤੇ, ਸਾਨੂੰ ਆਸ ਆ ਵੀ ਅਸੀਂ ਇਸ ਲੋਕਾਂ ਦੇ ਵੱਡੇ ਏਕੇ ਦੇ ਨਾਲ ਅਸੀਂ ਉਹ ਜਿਹੜੇ ਕਾਨੂੰਨ ਸਰਕਾਰ ਨੇ ਬਣਾਤੇ ਆ ਉਹਨਾਂ ਨੂੰ ਵਾਪਸ ਕਰਾਉਣ 'ਚ ਕਾਮਯਾਬ ਹੋਵਾਂਗੇ।
ਜੋ ਇੱਥੇ ਇਕੱਠ ਹੋਇਆ ਵਾ ਕਿਸਾਨ ਔਰ ਮਜ਼ਦੂਰਾਂ ਦੀ, ਇਹ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮੈਂ ਕਹਿਣਾ ਚਾਹੁੰਦੀ ਹਾਂ, ਸਿਰਫ ਕਿਸਾਨਾਂ ਦਾ ਹੀ ਨਹੀਂ ਅ, ਧਰਨੇ ਚੱਲ ਰਹੇ, ਹਰ ਵਾਸਤੇ ਹੀ, ਮਜ਼ਦੂਰਾਂ ਵਾਸਤੇ, ਇੱਕ ਰਕਸ਼ਾ ਚਲਾਉਣ ਵਾਸਤੇ, ਇੱਕ ਦੁਕਾਨਦਾਰ ਵਾਸਤੇ ਵੀ ਇਹ ਲੜਾਈ ਆ। ਜੇ ਮੋਦੀ ਨੇ ਕਿਸਾਨਾਂ ਦੇ ਬਾਰੇ ਲੜਾਈ ਉਹਨਾਂ ਨੇ ਮਤਲਬ ਉਹ ਜੋ ਕਾਲੇ ਕਾਨੂੰਨ ਕੀਤੇ ਆ, ਚਾਲੂ ਕੀਤੇ ਆ, ਜੋ ਬਿੱਲ ਅ, ਅਸੀਂ ਉਹ ਰੱਦ ਕਰਵਾ ਕੇ ਹੀ ਰਵਾਂਗੇ। ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਿਰਫ ਇਹ ਕਿਸਾਨਾਂ ਦਾ ਹੀ ਨਹੀਂ ਇਕੱਲੀ ਲੜਾਈ, ਜੋ ਘਰ ਬੈਠੇ ਕਿਸਾਨ ਨੇ, ਮਜ਼ਦੂਰ ਨੇ, ਹਰ ਇੱਕ ਨੂੰ ਅਪੀਲ ਕਰਦੇ ਆ ਕਿ ਉਹ ਤੁਸੀਂ ਵੀ ਦਿੱਲੀ ਜਾਓ ਤੇ ਅਸੀਂ ਆਪਣੇ ਕਾਲੇ ਕਾਨੂੰਨ ਜਿਹੜੇ ਰੱਦ ਕਰਾ ਕੇ ਹੀ ਵਾਪਸ ਆਵਾਂਗੇ। ਇਹ ਧਰਨੇ ਦਾ ਇਕੱਠ ਵੇਖ ਕੇ ਤੁਸੀਂ ਆਪ ਹੀ ਵੇਖੋ ਬਈ ਜਦ ਤੱਕ ਸਾਡੇ ਕਾਲੇ ਕਾਨੂੰਨ ਇਹ ਰੱਦ ਨਹੀਂ ਕਰਨਗੇ, ਅਸੀਂ ਨਹੀਂ ਬੈਠਾਂਗੇ, ਇਸ ਤੋਂ ਵੱਧ ਧਰਨੇ ਲਾਵਾਂਗੇ।
ਜੋ ਇਹ ਕਾਨੂੰਨ ਪਾਸ ਕੀਤੇ ਨੇ ਮੋਦੀ ਸਰਕਾਰ ਨੇ, ਜੋ ਤਿੰਨ ਕਾਨੂੰਨ ਪਾਸ ਕਰ ਦਿੱਤੇ ਆ, ਉਸ ਨਾਲ ਤੁਸੀਂ ਅਹ, ਮਤਲਬ ਕੀ ਉਹਦੇ ਨਾਲ ਨੁਕਸਾਨ ਹੋ ਰਿਹਾ ਕਿ ਕੀ ਜਿਹੜਾ ਕਿਸਾਨੀ ਨੂੰ ਜਾਂ ਆਮ ਜਨ ਜੀਵਨ ਨੂੰ ਕੀ ਨੁਕਸਾਨ ਆ ਉਸ ਦਾ?
ਇਹ ਤੋਂ ਜੀ ਆਮ ਜਨ ਜੀਵਨ ਜਿਹੜਾ ਉਹ ਪ੍ਰਭਾਵਿਤ ਹੋਣਾ ਹੈ, ਕਿਉਂਕਿ ਸਰਕਾਰ ਦਾ ਆਪਣਾ ਬਣਾਇਆ ਕਾਨੂੰਨ ਉੱਨੀ ਸੌ ਅਠਤਾਲੀ ਦੇ ਵਿੱਚ ਲੇਬਰ ਐਕਟ, ਉਹ ਤੋਂ ਵੀ ਸਰਕਾਰ ਭੱਜ ਰਹੀ ਆ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਨਾਲ ਮੁਲਾਜ਼ਮ, ਸਟੂਡੈਂਟ, ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਵਾ ਉਹ ਸ਼ਾਮਲ ਆ। ਇਹ ਸਿਰਫ ਇੱਕ ਮਲਾ ਆਪਣਾ ਕਿਸਾਨਾਂ ਮਜ਼ਦੂਰਾਂ ਦਾ ਹੀ ਜਿਹੜਾ ਸੰਘਰਸ਼ ਨਹੀਂ ਆ, ਲਗਭਗ ਇਹ ਆਮ ਲੋਕਾਂ ਦਾ ਜਿਹੜਾ ਇਹ ਸੰਘਰਸ਼ ਆ। ਔਰ ਇਹਦੇ ਵਿੱਚ ਜਿਹੜੀਆਂ ਅੱਜ ਵੱਡੀ ਗਿਣਤੀ ਦੇ ਵਿੱਚ ਆਸ਼ਾ worker, mid day meal workers, anganwadi workers ਵੱਡੀ ਤਾਦਾਦ ਦੇ ਵਿੱਚ ਸ਼ਾਮਲ ਨੇ, ਤੇ ਇਹਨਾਂ ਨੂੰ ਸਰਕਾਰ ਵੱਲੋਂ ਆਪਣੇ ਬਣਾਏ ਹੋਏ ਕਾਨੂੰਨ ਦੇ ਰਾਹੀਂ ਵੀ ਜਿਹੜਾ ਵਾ ਇਹਨਾਂ ਨੂੰ ਲੇਬਰ ਕੋਟਾ ਨਹੀਂ ਦਿੱਤਾ ਜਾ ਰਿਹਾ, ਜਦ ਕਿ ਇਹ ਥੋੜ੍ਹੇ ਥੋੜ੍ਹੇ ਇਨਸੈਂਟਿਵਾਂ ਦੇ ਉੱਤੇ ਕੰਮ ਕਰ ਰਹੀਆਂ ਵਾ। ਜਿਵੇਂ ਮਿਡ ਡੇ ਮੀਲ ਵਰਕਰਜ਼ ਜਿਹੜੀਆਂ ਵਾ ਉਹ ਸਤਾਰਾਂ ਸੌ ਰੁਪਈਏ ਤੇ ਕੰਮ ਕਰਦੀਆਂ, ਆਸ਼ਾ ਵਰਕਰ ਫੈਸਿਲਿਟੇਟਰ ਇਨਸੈਂਟਿਵ ਬੇਸ ਤੇ ਜਿੰਨਾ ਕੰਮ ਕਰ ਲੈਣ ਉਹਦੇ ਮੁਤਾਬਕ ਇਹਨਾਂ ਨੂੰ ਬੜਾ ਨਿਗੂਣਾ ਜਿਹਾ ਜਿਹੜਾ ਭੱਤਾ ਦਿੱਤਾ ਜਾ ਰਿਹਾ। ਆਂਗਣਵਾੜੀ ਵਰਕਰਾਂ ਤੇ ਵੀ ਕੋਈ ਲੇਬਰ ਕੋਟਾ ਜਿਹੜਾ ਵਾ ਸਰਕਾਰ ਨੇ ਲਾਗੂ ਨਹੀਂ ਕੀਤਾ। ਇਸ ਕਰਕੇ ਜਿਹੜਾ ਵਾ ਇਹ ਮਜ਼ਦੂਰਾਂ ਦੇ ਵੀ ਕੋਈ ਰਾਹਤ ਨਹੀਂ ਹੈਗੀ, ਇਹ ਲਗਭਗ ਜਿਹੜਾ ਆਮ ਲੋਕ ਨੂੰ ਜਿਹੜਾ ਉਹ ਦਬਾਇਆ ਜਾਣਾ ਇਹਨਾਂ ਬਿੱਲਾਂ ਦੇ ਰਾਹੀਂ।
ਠੀਕ ਹੈ ਭੈਣ ਜੀ, ਧੰਨਵਾਦ।